ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ। 12 ਬਰਸ ਬਾਲਪਨ ਬੀਤੇ, 20 ਵਰਸ ਕਛ ਤਪ ਨ ਕੀਓ। 30 ਵਰਸ ਕਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਕੀ ਸਮਝਾਉਂਦੇ ਆ ਭਗਤ ਜੀ? ਬਚਪਨ, ਜਵਾਨੀ, ਬੁਢਾਪਾ, ਇਹਦੇ ਵਿੱਚ ਕੀ ਕਰਨਾ ਹੈ ਪੀਰੀਅਡ ਦੇ ਵਿੱਚ ਆਪਾਂ? ਜਿਵੇਂ ਬੱਚੇ ਸਕੂਲਾਂ 'ਚ ਪੜ੍ਹਨ ਜਾਂਦੇ ਨੇ, ਇਹ ਵੀ ਇੱਕ ਸਿੱਖਿਆ ਹੈ ਗੁਰਬਾਣੀ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਵੇ ਪਾਰ। ਨਜ਼ਰ ਉਹਨਾਂ 'ਤੇ ਹੁੰਦੀ ਹੈ ਜਿਹੜੇ ਇਹ ਵਿਚਾਰਧਾਰਾ ਨਾਲ ਜੁੜਦੇ ਨੇ, ਇਹ ਰੱਬੀ ਬਾਣੀ ਨੂੰ ਸੱਚ ਕਰਕੇ ਮੰਨਦੇ ਨੇ ਔਰ ਭਾਣੇ 'ਚ ਰਹਿੰਦੇ ਨੇ। ਭਗਤ ਜੀ ਸਮਝਾਉਂਦੇ ਆ, ਜਿਹੜੇ 12 ਸਾਲ ਸੀਗੇ ਉਹ ਨਿਕਲ ਗਏ ਬਾਲਪਣ ਬੱਚੇ ਦੇ। 12 ਸਾਲ ਤੱਕ ਬਾਲਪਣ ਮੰਨਿਆ, ਮਾਫੀ ਹੈ ਉਸ ਟਾਈਮ ਤੱਕ। 12 ਵਰਸ ਬਾਲਪਨ ਬੀਤੇ, 20 ਵਰਸ ਕਛ ਤਪ ਨਾ ਕੀਓ। 12 ਸਾਲ ਦਾ ਵਿਗੜਿਆ ਮਨ, ਫਿਰ ਉਹਨੂੰ 20 ਸਾਲ ਤੱਕ ਉਹ ਭਾਣੇ 'ਚ ਲਿਆਉਣਾ, ਗਿਆਨ ਦੇਣਾ ਸ਼ਬਦ ਦਾ, ਬਾਣੀ ਨਾਲ ਜੁੜਨਾ ਹੈ। ਇਹੀ ਸਮਝਣ ਦੀ ਲੋੜ ਹੈ ਭਾਈ। 12 ਵਰਸ ਬਾਲਪਨ ਬੀਤੇ, 20 ਵਰਸ ਕਛ ਤਪ, ਇਹੀ ਤਪ ਹੈ, ਮਨ ਨੂੰ ਘੂਰ ਕੇ ਰੱਖਣਾ। 30 ਵਰਸ ਕਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਫਿਰ 30 ਤੱਕ ਦੇਵ ਦੀ ਪੂਜਾ ਜੇ ਨਾ ਕੀਤੀ, ਫਿਰ ਕੀ ਹੋਊ? 30 ਵਰਸ ਕਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਦੇਵ ਕਿੱਥੇ ਹੈ? ਦੇਵ ਆਪਣੇ ਅੰਦਰ ਹੈ ਸਤਿਗੁਰ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਇ ਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਅੰਤਰਾਤਮਾ ਦੀ ਆਵਾਜ਼ ਗੁਰਦੇਵ, ਗਿਆਨ ਦਾ ਦੇਵ, ਗਿਆਨ ਦਾ ਰਿਸ਼ੀ, ਗਿਆਨ ਦਾ ਸਾਗਰ, ਉਹ ਸਾਡੇ ਅੰਦਰ ਹੈ। 30 ਸਾਲ ਤੱਕ ਫਿਰ ਉੱਧਰ ਜਾਣਾ ਸੀਗਾ, ਉੱਧਰ ਵੀ ਨਹੀਂ ਗਏ, ਫਿਰ ਬੁਢਾਪਾ ਆ ਗਿਆ। ਮੇਰੀ ਮੇਰੀ ਕਰਤੇ ਜਨਮ ਗਇਓ, ਸਾਇ ਸੋਕ ਭੁਜੰਗ ਬਲਿਓ। ਰਹਾਉ। ਮੇਰੀ ਮੇਰੀ ਕਰਦੇ ਜਨਮ ਚੱਲਿਆ ਗਿਆ। ਜਿਹੜਾ ਗਿਆਨ ਲੈ ਕੇ ਆਇਆ ਸੀਗਾ, ਨਿਰਮਲ ਬੁੱਧੀ ਲੈ ਕੇ ਆਇਆ, ਖਤਮ ਹੋ ਗਈ, ਸੁੱਕ ਗਈ ਉਹ ਵੀ ਹੱਥੋਂ ਨਿਕਲ ਗਈ, ਉਹ ਵੀ ਸਮਾਂ ਨਿਕਲ ਗਿਆ। ਰਹਾਉ। ਸੂਕੇ ਸਰਵਰ ਪਾਲ ਬੰਧਾਵੇ, ਲੂਣੇ ਖੇਤ ਹੱਥ ਬਾਰ ਕਰੇ। ਆਇਓ ਚੋਰ ਤੁਰੰਤੇ ਲੈ ਗਇਓ, ਮੇਰੀ ਰਾਖਤ ਮੁਗਧ ਫਿਰੇ। ਜਿਵੇਂ ਸੁੱਕੇ ਤਲਾਬ ਦੇ ਸਰੋਵਰ ਦੇ ਆਪਾਂ ਕੰਧਾਂ ਕਰੀਏ, ਇਵੇਂ ਬੁਢਾਪੇ 'ਚ ਜਾ ਕੇ ਅਸੀਂ ਇਹ ਸਰੀਰ ਦੇ ਆਲੇ ਦੁਆਲੇ ਧਰਮ ਦੀਆਂ ਵਾੜਾਂ ਕਰ ਦਿੰਦੇ ਹਾਂ।
ਬਾਹਰਲੇ ਭੇਖ ਨਾਲ ਜੁੜ ਜਾਂਦੇ ਹਾਂ। ਇਹ ਤਾਂ ਐਂ ਆ, ਭਗਤ ਜੀ ਕਹਿੰਦੇ ਜਿਵੇਂ ਇੱਕ ਸੁੱਕੇ ਸਰੋਵਰ ਦੇ ਆਲੇ ਦੁਆਲੇ ਕੰਧ ਕਰੀਏ ਆਪਾਂ, ਪਾਣੀ ਤਾਂ ਹੈ ਨਹੀਂ ਉਹ 'ਚ ਭਾਈ। ਸੁੱਕੇ ਸਰਵਰ ਪਾਲ ਬੰਧਾਵੇ, ਲੂਣੇ ਖੇਤ ਇਤਬਾਰ ਕਰੇ। ਖੇਤ 'ਚ ਕੁਛ ਹੈ ਨਹੀਂ ਗਾ, ਪਰ ਬਾੜ ਕਰਨ ਲੱਗਿਆ ਹੋਇਆ ਸਰੀਰ, ਸਮਾਂ ਨਿਕਲ ਗਿਆ, ਹੁਣ ਧਰਮ ਦੀ ਆਸ ਕਰਦਾ ਹੈ। ਆਇਓ ਚੋਰ ਤੁਰੰਤੇ ਲੈ ਗਇਓ, ਮੇਰੀ ਰਾਖਤ ਮੁਗਧ ਫਿਰੇ। ਆਇਆ ਹੁਕਮ, ਲੈ ਗਿਆ, ਜਮ ਲੈ ਗਏ, ਜਿੰਨੀ ਕਮਾਈ ਕਰਕੇ ਲੈ ਕੇ ਆਇਆ ਸੀ, ਬੁੱਧੀ ਨਿਰਮਲ ਸੀ, ਸਾਰੀ ਚਲੀ ਗਈ। ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਵਹੇ। ਜਿਹਬਾ ਬਚਨ ਸੁਧ ਨਹੀਂ ਨਿਕਸੇ, ਤਬਰੇ ਧਰਮ ਕੀ ਆਸ ਕਰੇ। ਹੁਣ ਹੱਥ ਪੈਰ ਕੰਬਦੇ ਨੇ, ਅੱਖਾਂ 'ਚੋਂ ਪਾਣੀ ਨਿਕਲੀ ਜਾਂਦਾ, ਸਰੀਰ ਕੰਬਦਾ, ਬੁਢਾਪਾ ਆ ਗਿਆ, ਹੁਣ ਧਰਮ ਦੀ ਆਸ ਕਰਦਾ। ਨਹੀਂ ਭਾਈ, ਇਹ ਸਮੇਂ ਅਨੁਸਾਰ ਹੀ ਹੁੰਦਾ ਹੈ। ਬੱਚੇ ਪੜ੍ਹਨ ਜਾਂਦੇ ਆ, ਸਮਾਂ ਹੈ ਉਹਨਾਂ ਦਾ, ਇਹ ਮੌਕਾ ਨਹੀਂ ਗਵਾਉਣਾ ਹੈਗਾ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤਕ ਫੋਕੜੇ, ਮੁੱਕਦੀ ਚੱਲੀ ਸਭ ਰੈਣ। ਸਮਾਂ ਤਾਂ ਜਾ ਰਿਹਾ ਭਾਈ। ਰਹਿਰਾਸ ਵੀ ਰੋਜ਼ ਪੜ੍ਹਦੇ ਹਾਂ, ਔਧ ਕਟੇ ਦਿਨ ਸਰਣਹਾਰੇ, ਪਰ ਇਹਦੇ ਨੂੰ ਧਿਆਨ ਹੀ ਨਹੀਂ ਦਿੰਦੇ ਹੈਗੇ। ਹਰਿ ਜੀਉ ਕਿਰਪਾ ਕਰੇ ਲਿਵ ਲਾਵੇ, ਲਾਹਾ ਹਰ ਹਰ ਨਾਮ ਲਿਓ। ਗੁਰ ਪ੍ਰਸਾਦੀ ਹਰ ਧਨ ਪਾਇਓ, ਅੰਤੇ ਚਲਦਿਆਂ ਨਾਲ ਚੱਲਿਓ। ਇਹ ਲਾਹਾ ਲੈਣਾ ਭਾਈ, ਇਹ ਕਿਰਪਾ ਲੈਣੀ। ਆਪਾਂ ਤਾਂ ਲੋਕਾਂ 'ਤੇ ਕਿਰਪਾ ਕਰਨ ਲੱਗ ਗਏ। ਇਹ ਬਾਣੀ ਹਰ ਕਥਾ ਹੈ, ਇਹਨੂੰ ਸੁਣਾਂਗੇ, ਵਿਚਾਰਾਂਗੇ ਤੇ ਜਿਹੜੀ ਸੁਰਤ ਹੈ ਸ਼ਬਦ ਨਾਲ ਜੁੜ ਜਾਊਗੀ, ਅਮਰ ਹੋ ਜਾਊਗੀ, ਜਨਮ ਮਰਨ ਦਾ ਕੱਟਿਆ ਜਾਊ। ਉਹੀ ਤਾਂ ਕਿਰਪਾ ਲੈਣੀ ਆਪਾਂ ਭਾਈ, ਇਹੀ ਤਾਂ ਲਾਹਾ ਸੀਗਾ। ਗੁਰਪ੍ਰਸਾਦੀ ਗੁਰੂ ਦੀ ਕਿਰਪਾ, ਇਹ ਧਨ ਪ੍ਰਾਪਤ ਹੁੰਦਾ ਜਿਨ੍ਹਾਂ ਨੂੰ, ਉਹ ਨਾਲ ਜਾਂਦੇ ਨੇ ਲੈ ਕੇ ਭਾਈ, ਉਹਨਾਂ ਦੇ ਚਲੇ ਜਾਂਦਾ। ਸਰੀਰ ਕਰਕੇ ਇੱਥੇ ਹੀ ਛੱਡ ਦੇਣਾ, ਸੰਸਾਰੀ ਸੰਪਤ ਜੋ ਭੈਣ ਭਾਈ ਸਭ ਇੱਥੇ ਹੀ ਰਹਿ ਜਾਂਦੇ ਨੇ। ਖਿਨ ਮੇ ਕੌੜੇ ਹੋਏ ਜਿਤਨੇ ਮਾਇਆ ਭੋਗ, ਛਿਨ ਲੱਗਦਾ ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੇ ਭਈ ਪਰਾਈ। ਇਹਨੂੰ ਭਾਈ ਟਾਈਮ ਨਹੀਂ ਲੱਗਦਾ ਪਰਾਈ ਹੋਣ ਨੂੰ। ਕਹਿਤ ਕਬੀਰ ਸੁਨੋ ਰੇ ਸੰਤੋ, ਅੰਨ ਧਨ ਕਛੂ ਲੈ ਨ ਗਇਓ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚੱਲਿਓ। ਇਹ ਮੰਦਰ ਸੀਗਾ ਭਾਈ, ਇਹ ਹਰ ਮੰਦਰ ਬਣਾਉਣਾ ਸੀਗਾ। ਬਾਹਰ ਇਕੱਠਾ ਕਰਦਾ ਰਿਹਾ ਉਹ ਸਰੀਰ ਕਰਕੇ, ਉਹ ਤਾਂ ਲੈ ਕੇ ਨਹੀਂ ਜਾਣਾ ਆਪਾਂ ਭਾਈ ਨਾਲ। ਉਹ ਮੰਦਰ ਦੇ ਵਿੱਚ ਹਰ ਕਥਾ, ਜਿੱਥੇ ਬਾਬਾ ਫਰੀਦ ਜੀ ਸਮਝਾਉਂਦੇ ਆ ਆਪਾਂ ਨੂੰ, ਫਰੀਦਾ ਲੋੜੇ ਦਾਖ ਬਿਜੋਰੀਆਂ, ਕਿੱਕਰ ਬੀਜੇ ਜੱਟ। ਕਹਿੰਦੇ ਫਿਰ ਹੁਣ ਕੰਡੇ ਬੀਜ ਕੇ ਕਲਪਨਾ ਦੇ ਉੱਥੋਂ ਦਾਖਾਂ ਭਾਲਦਾ। ਇਵੇਂ ਅਸੀਂ ਸਰੀਰ ਨਾਲ ਜੁੜ ਕੇ ਧਰਮ ਕਰਮ ਕਰਦੇ ਰਹਿੰਦੇ ਹਾਂ, ਅੰਦਰ ਤਾਂ ਗਏ ਹੀ ਨਹੀਂ ਹੈਗੇ। ਉਹ ਮੰਦਰ ਤਾਂ ਬਣਿਆ ਨਹੀਂ, ਮਨ ਮੰਦਰ ਬਣਾਉਣਾ ਸੀ, ਉਹ ਤਾਂ ਬਣਿਆ ਨਹੀਂ ਹੈਗਾ। ਇਹਦੀ ਰਾਖੀ ਕਰਦੇ ਰਹੇ ਜਮ, ਪਰ ਜਦੋਂ ਸਮਾਂ ਆ ਗਿਆ ਫਿਰ ਛੱਡ ਕੇ ਚਲੇ ਗਏ। ਉਹੀ ਭਗਤ ਜੀ ਸਮਝਾਉਂਦੇ ਆ ਸੰਸਾਰੀ ਸੰਤਾਂ ਨੂੰ, ਕਹਿਤ ਕਬੀਰ ਸੁਨੋ ਰੇ ਸੰਤੋ, ਅੰਨ ਧਨ ਕਛੂ ਲੈ ਨ ਗਇਓ। ਜਿੰਨਾ ਇਕੱਠਾ ਕਰੀ ਬੈਠੇ ਹੋ ਭਾਈ, ਕੁਛ ਨਹੀਂ ਨਾਲ ਜਾਣਾ। ਜਿਹੜੀ ਚੀਜ਼ ਨਾਲ ਜਾਣੀ ਆ ਉਹਦੀ ਆਪਾਂ ਤਿਆਰੀ ਕਰੀਏ। ਸਰਜਾਮ ਲਾਗ ਭਵਜਲ ਤਰਨ ਕੇ ਇਹ ਤਿਆਰੀ ਕਰਨੀ ਸੀ। ਇਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਸੁਖ ਸਾਗਰ ਪਹੁੰਚਣਾ ਸੀ, ਇਹ ਹਰ ਲਾਹਾ ਲੈਣਾ ਸੀ, ਹਰ ਨਾਮ ਲੈਣਾ ਸੀਗਾ। ਨਹੀਂ, ਉੱਧਰ ਧਿਆਨ ਹੀ ਨਹੀਂ ਦਿੱਤਾ। ਆਈ ਤਲਬ, ਹੁਕਮ ਆਇਆ ਗੋਪਾਲ ਰਾਏ ਦਾ, ਕਰ ਲਿਆ ਤਲਬ, ਸ੍ਰੀ ਸ਼ਰਣਾ ਪਿਆ, ਫਿਰ ਪਛਤਾਇਆ। ਕਹੋ ਕਬੀਰ ਤਬ ਹੀ ਨਰ ਜਾਗੈ, ਜਬ ਜਮ ਕਾ ਡੰਡ ਮੂੰਢ ਮੈਂ ਲਾਗੇ। ਫਿਰ ਜਾਗਦਾ ਭਾਈ, ਫਿਰ ਸਮਾਂ ਨਿਕਲ ਜਾਂਦਾ ਵਾ। ਜਿਵੇਂ ਆਪਾਂ ਨੂੰ ਸੁੱਤਿਆਂ ਨੂੰ ਕੋਈ ਜਗਾ ਦਿੰਦਾ, ਸੁਪਨਾ ਟੁੱਟ ਜਾਂਦਾ ਹੈ, ਇਵੇਂ ਜਦੋਂ ਜਮ ਸਰੀਰ ਚੋਂ ਕੱਢਦੇ ਆ ਫਿਰ ਇਹਨੂੰ ਸੁਪਨਾ ਕਹਿੰਦਾ। ਪਹਿਲਾਂ ਤਾਂ ਉੱਪਰ ਉੱਪਰੋਂ ਕਹਿੰਦਾ, ਮੰਨਦਾ ਨਹੀਂ ਹੈਗਾ। ਫਿਰ ਕਹਿੰਦਾ ਸੁਪਨੇ ਜਿਉਂ ਸੰਸਾਰ ਹੈ। ਫਿਰ ਭਗਤ ਜੀ ਕਹਿੰਦੇ ਹੱਥਾਂ ਜੋੜੀ ਵੀ ਕਰਦਾ, ਕਰੂੰ ਅਰਦਾਸ ਗਾਉ ਕਿਸ ਬਾਕੀ, ਲੇਹੁ ਨਿਬੇਰ ਆਜ ਕੀ ਰਾਤੀ, ਹੇ ਜਮਾ ਮੈਨੂੰ ਅੱਜ ਦੀ ਰਾਤ ਛੱਡ ਦਿਓ। ਅੱਗੋਂ ਕੀ ਹੁਕਮ ਆਉਂਦਾ ਹੈ? ਅਮਲ ਸਿਰਾਨੋ ਲੇਖਾ ਦੇਨਾ, ਆਏ ਕਠਨ ਜਮਦੂਤ ਲਿਆ। ਤਾਂ ਅਮਲ ਨਹੀਂ ਕੀਤਾ ਇੱਥੇ ਆ ਕੇ ਭਾਈ। ਕੀ ਕਰਨ ਆਇਆ ਸੀ ਤੂੰ? ਤਾਂ ਲੇਖਾ ਹੋਰ ਵਧਾ ਲਿਆ, ਆਇਆ ਮੁਕਾਉਣ ਸੀਗਾ। ਨਹੀਂ ਇਹ ਗਲਤੀ ਕਰਨੀ। ਆਓ ਸਾਰੇ ਆਪਾਂ ਮਿਲ ਕੇ ਰੱਬੀ ਬਾਣੀ ਨਾਲ ਜੁੜੀਏ, ਸਾਡਾ ਵੀ ਸੰਸਾਰ ਤੇ ਆਉਣਾ ਸਫਲ ਹੋਵੇ, ਅਸੀਂ ਵੀ ਇਹ ਹਰ ਲਾਹਾ ਲੈ ਕੇ ਆਪਦੇ ਘਰ ਪਹੁੰਚੀਏ। ਸਰੀਰ 'ਚ ਰਹਿੰਦੇ ਰਹਿੰਦੇ ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਨਾਲ ਜਿਨ੍ਹਾਂ ਦੇ ਮੁਖ ਉਜਲ ਹੁੰਦੇ ਆ, ਮੁਖ ਉਜਲ ਤੋਂ ਭਾਵ ਮਨ ਕਰਕੇ ਜਿਨ੍ਹਾਂ ਨੂੰ ਚਾਨਣ ਹੁੰਦਾ, ਉਹਨਾਂ ਨਾਲ ਕਿੰਨੇ ਹੋਰ ਨਿਕਲ ਜਾਂਦੇ ਆ। ਉਹ ਇਕੱਲੇ ਨਹੀਂ ਜਾਂਦੇ, ਕਿੰਨੇ ਉਹਨਾਂ ਦੇ ਨਾਲ ਹੋਰ ਜੁੜ ਜਾਂਦੇ। ਆਓ ਸਾਰੇ ਆਪਾਂ ਵੀ ਮਿਲ ਕੇ ਐਸੇ ਗੁਰਸਿੱਖਾਂ ਦੀ ਸੰਗਤ ਕਰਕੇ ਆਪਾਂ ਵੀ ਪਾਰ ਨਿਕਲੀਏ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।